ਦਬੁਰਜੀ ਵਾਲੇ ਨੇ ਐਕਸ਼ਨ ਦੇਖਣ ਨੂੰ ਮਿਲਨੇ ਆ ਮਿੱਤਰੋ। ਔਲਖਾਂ ਵਾਲਾ ਅੰਮ੍ਰਿਤ ਕਮਾਲਾਂ ਕਰੂਗਾ, ਬਹੁਤ ਤਗੜੇ ਤਗੜੇ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਅੱਜ ਵੀ ਗੱਲਾਂ ਤਾਂ ਟਿਕਾਣੇ ਲੱਗਣਗੀਆਂ ਹੀ ਆ, ਕਿਉਂਕਿ ਅੱਜ ਔਲਖਾਂ ਵਾਲੇ ਦੀ ਵਾਪਸੀ ਹੋਣੀ ਆ ਮਿੱਤਰੋ। ਸੋ ਸਾਰੇ ਪਲੇਅਰ ਵੀ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਆ, ਜਰੂਰ ਕਰਿਓ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਟੂਰਨਾਮੈਂਟਾਂ ਤੇ ਆਉਣੇ ਆ ਮੇਨ ਕੱਪ ਮਿੱਤਰੋ, ਅੱਜ ਚਣਕੋਠੀ ਦੇ ਵਿੱਚ ਫਤਿਹਾਬਾਦ ਇਲਾਕੇ 'ਚ ਅੱਜ ਤੇਈ ਅਗਸਤ ਦਾ ਵੱਡਾ ਟੂਰਨਾਮੈਂਟ, ਨੱਬੇ ਕਿਲੋ ਦੇ ਜਿੱਥੇ ਮਿੱਤਰੋ ਮੈਚ ਆ। ਇਕੱਤੀ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇੱਕੀ ਹਜ਼ਾਰ ਆ ਤੇ ਬੈਸਟਾਂ ਨੂੰ ਇਕਵੰਜਾ ਸੌ ਇਕਵੰਜਾ ਸੌ ਨਾਲ ਮਿੱਤਰੋ ਸਨਮਾਨ ਕੀਤਾ ਜਾਣਾ। ਸੋ ਇਹ ਵੱਡਾ ਟੂਰਨਾਮੈਂਟ ਆ ਚਨਖੋਟੀ ਦਾ। ਅੱਗੇ ਟੂਰਨਾਮੈਂਟ ਅੱਜ ਮਾਲਵਾ Kabaddi ਲੀਗ ਦੇ ਮਿੱਤਰੋ ਟ੍ਰਾਇਲ ਹੋਣੇ ਆ, ਵੱਡੇ ਮੈਚ, ਉਮਰ ਇੱਕੀ ਸਾਲ ਹੋਣੀ ਚਾਹੀਦੀ ਆ। ਵਧੀਆ ਮੈਚ ਮਿੱਤਰੋ ਇੱਥੇ ਹੋਣੇ ਆ, ਟ੍ਰਾਇਲ ਹੋਣੀ ਆ ਜਾਣੀ ਕਿ। ਸੋ ਵਧੀਆ ਜੋ ਹੈ ਇਹ ਵੀ ਉਪਰਾਲਾ ਕਰਾ ਰਹੇ ਆ ਨਵੇਂ ਮੁੰਡਿਆਂ ਲਈ, ਬਹੁਤ ਵਧੀਆ ਗੱਲ ਆ ਮਿੱਤਰੋ। ਪਰ ਮੇਨ ਟੂਰਨਾਮੈਂਟ ਆ ਜਿਹੜਾ ਅੱਜ ਮਸਾਣਾ ਦੇ ਵਿੱਚ ਮਿੱਤਰੋ, ਗੁਰਦਾਸਪੁਰ ਇਲਾਕੇ 'ਚ, ਕਵਾਂ ਵੀ ਅੱਜ ਖੜਕਾ ਪੂਰਾ ਹੀ ਹੋਣਾ, ਕਿਉਂਕਿ ਦਬੁਰਜੀ ਵਾਲੇ ਨੇ ਐਕਸ਼ਨ ਦੇਖਣ ਨੂੰ ਮਿਲਨੇ ਆ ਮਿੱਤਰੋ। ਔਲਖਾਂ ਵਾਲਾ ਅੰਮ੍ਰਿਤ ਕਮਾਲਾਂ ਕਰੂਗਾ, ਬਹੁਤ ਤਗੜੇ ਤਗੜੇ ਮੱਲ ਖੇਡਣੇ ਆ ਅੱਜ ਮਿੱਤਰੋ ਗੁਰਦਾਸਪੁਰ ਇਲਾਕੇ 'ਚ। ਇਕੱਤਰ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਆ ਤੇ ਬੈਸਟਾਂ ਲਈ ਮਿੱਤਰੋ ਸਰਪ੍ਰਾਈਜ਼ ਰੱਖਿਆ ਗਿਆ। ਇਹ ਟੂਰਨਾਮੈਂਟ ਟੌਪ ਦਾ ਅੱਜ, ਕਿਉਂਕਿ ਔਲਖਾਂ ਵਾਲਾ ਪੱਕਾ ਹੀ ਖੇਡਣਾ, ਦਬੁਰਜੀ ਵਾਲਾ ਜਿੱਦਾਂ ਤੁਹਾਨੂੰ ਦੱਸਿਆ। ਸੋ ਉਹ ਵੱਡੇ ਵੱਡੇ ਮੱਲ ਅੱਜ ਮਾਝੇ ਇਲਾਕੇ ਦੇ ਮਿੱਤਰੋ, ਜਾਪ ਹੋਣੀ ਜੋ ਹੈ, ਜੱਗਾ ਭੂਸਿਆਂ ਵਾਲਾ ਹੋ ਗਿਆ, ਗੁਰਲਾਲ ਸੋਲਾਂ ਵਾਲਾ ਹੋ ਗਿਆ ਮਿੱਤਰੋ, ਵੱਡੇ ਵੱਡੇ ਮੱਲ ਦੇਖਣ ਨੂੰ ਮਿਲਣਗੇ। ਸੋ ਇਹ ਮੇਲਾ ਟੌਪ ਦਾ ਅੱਜ ਦੇ ਦਿਨ ਦਾ, ਇਹ ਕੱਪ ਮਿੱਤਰੋ ਸਿਰੇ ਦਾ ਹੋਣਾ ਅੱਜ। ਇਹ ਟੂਰਨਾਮੈਂਟ ਅੱਜ ਦੇ ਕਲੀਅਰ ਸੀ। ਸ਼ੀਲੂ ਹੁਣਿਆਂ ਦਾ ਮੈਚ ਕੱਲ ਨੂੰ ਆ ਮਿੱਤਰੋ, ਜੱਗੂ ਹੁਣੀ ਜੋ ਹੈ ਉਹ ਕੱਲ ਨੂੰ ਕਮਾਲਾਂ ਕਰਨਗੇ, ਉਹਨਾਂ ਦੀ ਤੁਹਾਨੂੰ ਅਪਡੇਟ ਕੱਲ ਨੂੰ ਦੱਸਾਂਗੇ। ਸ਼ਾਮ ਸ਼ੁਪਰੀਏ ਨੇ ਕੱਲ ਨੂੰ ਖੇਡਣਾ ਮਿੱਤਰੋ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਫਰਜ਼ ਆ, ਜਰੂਰ ਕਰਿਓ। ਧੰਨਵਾਦ।